ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਵੱਛੀਆਂ ਵਿਕਾਊ ਹੈ ਜੀ ਤੇ ਇੱਕ ਹੈਗੀ ਕੱਟੀ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ?
ਤਰਸੇਮ ਸਿੰਘ ਜੀ।
ਪਿੰਡ?
ਸੈਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ। ਹਾਂਜੀ, ਕੱਟੀ ਦੀ ਦੱਸੋ ਜੀ ਜਾਣਕਾਰੀ।
ਖੀਰੀ ਹੈ ਵੀਰੇ।
ਕਿੰਨੇ ਕੁ ਆਪਣਾ ਖੀਰੀ ਆ ਸਿੰਗ ਕੁੰਡਾ ਤੇ ਥਣ ਥੁਣ
ਓਕੇ ਜੀ, ਚਾਰ ਫਲੇ ਕਰਕੇ ਥਣ ਜੀ।
ਲਓ ਭਰਾ, ਚੈੱਕ ਕਰ ਸਕਦੇ ਚਾਰ। ਰੇਟ ਭਰਾ ਦਾ ਜਾਇਜ਼ ਆ?
ਇਹਦਾ ਫੋਨ ਤੇ ਹੋ ਜਾਊਗਾ ਜੀ।
ਫੋਨ ਤੇ ਕਰਾਂਗੇ ਰੇਟ।
ਹਾਂਜੀ।
ਠੀਕ ਹੈ ਜੀ। ਦੂਜੇ ਨੰਬਰ ਵੱਛੀ ਦਾ ਜੀ।
ਇਹ ਖੀਰੀ ਹੈ ਜੀ ਵੱਛੀ।
ਹਾਂਜੀ।
ਬਾਰਾਂ ਮਹੀਨਿਆਂ ਦੀ ਹੋਈ ਹੈ ਜੀ। ਥਣਾਂ ਥੁਣਾ ਦੀ ਓਕੇ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਥਣ ਦੇਖ ਲਓ ਜੀ।
ਲਓ ਭਰਾ, ਥਣ ਬਹੁਤ ਸੋਹਣਾ ਲੱਗਿਆ ਵਾ, ਦੇਖ ਸਕਦੇ ਹੋ ਚਾਰੇ ਥਣ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ। ਹਾਂਜੀ ਬਾਈ, ਇਹਦਾ ਰੇਟ?
ਫੋਨ ਤੇ ਹੋ ਜਾਊਗਾ ਜੀ।
ਇਹਦਾ ਰੇਟ ਵੀ ਫੋਨ ਤੇ। ਮਾੜਾ ਜਿਹਾ ਫੇਸ ਦਿਖਾ ਦਿਓ ਇਹਦਾ।
ਹਾਂਜੀ।
ਲਓ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਈ, ਦੋ ਨੰਬਰ ਵੱਛੀ।
ਇਹ ਵੀ ਖੀਰੀ ਹੈ ਜੀ, ਦਸ ਮਹੀਨਿਆਂ ਦਾ ਬੱਚਾ ਜੀ ਹਲੇ।
ਠੀਕ ਹੈ।
ਹਾਂਜੀ।
ਇਹਦਾ ਰੇਟ?
ਇਹਦਾ ਵੀ ਫੋਨ ਤੇ ਹੋ ਜਾਊਗਾ ਜੀ।
ਲਓ ਭਰਾ, ਆਹ ਖੁੱਲ੍ਹ ਮਾੜਾ ਜਿਹਾ ਕਰੋ।
ਲਓ ਜੀ,
ਗੁਲਾਬੀ ਥਣ ਆ ਭਰਾ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ। ਠੀਕ ਹੈ ਭਰਾ, ਝੋਲੀ ਝੋਲੀ ਬਹੁਤ ਸੋਹਣੇ ਕਰਮ ਵਾਲੀ। ਇਹ ਵੀ ਖੀਰੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ।
ਮੂੰਹ ਦੇਖ ਲਓ ਜੀ।
ਠੀਕ ਹੈ ਜੀ, ਇਧਰ ਕਰ ਦਿਓ ਸਾਈਡ ਤੇ ਨੂੰ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ।
ਲਓ ਜੀ, ਬੱਚਾ ਹੈਗਾ ਜੀ।
ਹਾਂਜੀ, ਠੀਕ ਆ।
ਸੱਤ ਮਹੀਨਿਆਂ ਦਾ ਬੱਚਾ ਜੀ ਇਹ। ਹਾਂਜੀ।
ਲਓ ਭਰਾ, ਇਹਦੇ ਵੀ ਥਣ ਤੁਹਾਨੂੰ ਦਿਖਾ ਦਿਓ ਭਰਾ।
ਦੇਖ ਲਓ ਜੀ।
ਲਓ ਜੀ, ਠੀਕ ਹੈ, ਚਾਰ ਥਣ ਆ ਭਰਾ, ਕੋਈ ਫੋਟ ਨਹੀਂ, ਕੋਈ ਸਾਮ ਨਹੀਂ। ਠੀਕ ਹੈ ਜੀ। ਇਹ ਤੋਂ ਅਗਲਾ ਜੀ।
ਲਓ ਜੀ, ਅੱਠ ਮਹੀਨਿਆਂ ਦਾ ਬੱਚਾ ਜੀ ਇਹ।
ਅੱਠ ਮਹੀਨੇ ਦਾ ਬੱਚਾ ਜੀ।
ਹਾਂਜੀ, ਦੇ ਲਓ ਥਣ ਥੁਣ।
ਹਾਂ, ਬਹੁਤ ਸੋਹਣਾ। ਇਹਦਾ ਰੇਟ ਭਰਾ?
ਇਹਦੇ ਵੀ ਫੋਨ ਤੇ ਹੋ ਜਾਊਗਾ ਜੀ।
ਠੀਕ ਹੈ ਜੀ। ਜਿਹੜੀ ਸਾਰਿਆਂ ਨਾਲੋਂ ਛੋਟੀ ਆ ਉਹ ਦੱਸ ਦਿਓ।
ਲਓ ਜੀ, ਇਹ ਕਾਫੀ ਕਲਰ ਹੈ ਜੀ, ਪ੍ਰਿੰਟ ਪ੍ਰਿੰਟ ਵਾਲਾ ਬੱਚਾ ਜੀ, ਦੇਖੋ ਮੂੰਹ ਕੈਸਾ।
ਕਾਫੀ ਕਲਰ, ਹਾਂ ਠੀਕ ਹੈ। ਹਾਂਜੀ,
ਹਾਂਜੀ,
ਥਣ ਦਿਖਾ ਦਿਓ ਜੀ।
ਦੇਖ ਲਓ ਜੀ।
ਇਹਦਾ ਰੇਟ ਭਰਾ ਜਾਇਜ਼ ਆ?
ਫੋਨ ਤੇ ਹੋ ਜਾਊਗਾ ਜੀ।
ਇਹਦਾ ਹੀ ਫੋਨ ਤੇ?
ਹਾਂਜੀ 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 ਬਾਈ ਜੀ।
ਸਾਰਿਆਂ ਦੇ ਫੋਨ ਤੇ ਕਰਨੇ ਆ। ਲੋ ਭਰਾ, ਬਾਈ ਕੋਲ ਤਿੰਨ ਤੇ ਪੰਜ ਵੱਛੀਆਂ, ਇੱਕ ਕੱਟੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਸਹਿਣਾ। ਹਾਂਜੀ ਬਾਈ, ਦੇਸੀ ਗਾਂ ਦੀ ਜਾਣਕਾਰੀ ਦਿਓ ਜੀ।
ਬਹੁਤ ਠੰਡੀ ਸੀਲ ਹੈ ਜੀ, ਦੂਜੇ ਸੂਣਾ ਜੀ ਇਹਨੇ।
ਹਾਂਜੀ,
ਪੰਦਰਾਂ ਦਿਨ ਬਾਕੀ ਹੈ ਜੀ ਹਲੇ।
ਪੰਦਰਾਂ ਦਿਨ ਬਾਕੀ ਆ।
ਹਾਂਜੀ, ਠੰਡੀ ਸੀਲ ਫੁੱਲ ਹੈ ਜੀ।
ਲੋ ਭਰਾ, ਦੇਸੀ ਗਾਂ ਵਿਕਾਊ ਬਾਈ ਕੋਲ। ਠੀਕ ਹੈ ਜੀ। ਲਿਓ ਲਿਓ ਭਰਾ, ਇਧਰ ਹੀ ਲਿਓ।
ਲਓ ਜੀ,
ਬੰਦ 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 ਬੰਦ।
ਕਿੰਨੇ ਦਿਨ ਦੱਸਿਆ ਜੀ ਬਾਈ ਬਾਕੀ?
ਪੰਦਰਾਂ ਦਿਨ ਬਾਕੀ ਹੈ ਜੀ ਹਲੇ।
ਪੰਦਰਾਂ ਦਿਨ ਬਾਕੀ। ਝੋਲੀ ਝੋਲੀ ਬਹੁਤ ਆ ਕਰਮਾਂ ਵਾਲੀ।
ਠੰਡੀ ਸੀਲ ਫੁੱਲ ਹੈ ਜੀ, ਦੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਜਿਵੇਂ ਮਰਜ਼ੀ ਪਲੋਸੀ ਚਲੋ। ਬਲੂਨ ਨੇ ਸੂਣਾ ਬਾਈ ਹੈ?
ਨਹੀਂ, ਦੂਜੇ ਸੂਣਾ ਜੀ।
ਅੱਛਾ, ਦੂਜੇ ਸੂਣਾ।
ਹਾਂਜੀ।
ਲਓ ਜੀ,
ਪਹਿਲਾਂ ਦਸ ਦੇ ਗਿਆਰਾਂ ਕਿਲੋ ਕੱਢਿਆ ਜੀ।
ਪਹਿਲਾਂ ਗਿਆਰਾਂ ਕਿਲੋ ਕੱਢਿਆ।
ਹਾਂਜੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.